ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਿਹਾਲ ਸਿੰਘ ਵਾਲਾ ਤੋਂ ਇੱਥੇ ਆਈਟੈਕ ਐਜੂਕੇਸ਼ਨ ਸੈਂਟਰ ਹੈ, ਜੋ ਬਹੁਤ ਹੀ ਵਧੀਆ ਇੰਸਟੀਚਿਊਟ ਹੈ ਐਂਡ ਇੱਥੇ ਲੜਕੀਆਂ ਵਾਸਤੇ ਬਿਲਕੁਲ ਫ੍ਰੀ ਦੇ ਵਿੱਚ ਕੋਰਸ ਚਲਾਇਆ ਜਾ ਰਿਹਾ। ਸੈਂਟਰ ਸਰਕਾਰ ਦੁਆਰਾ ਸਕੀਮ ਆਈ ਹੋਈ ਹੈ DDU GKY scheme, ਜਿਸ ਦੇ ਅੰਡਰ ਕਿ ਲੜਕੀਆਂ ਨੂੰ ਬਿਲਕੁਲ A to Z ਸਾਰਾ ਕੁਝ ਸਿਖਾਇਆ ਜਾਂਦਾ, ਜਿਵੇਂ ਕਿ ਹੈਂਡ ਐਮਬਰੋਇਡਰੀ ਹੋ ਗਈ ਜਾਂ ਕੋਈ ਮਸ਼ੀਨੀ ਵਰਕ ਹੋ ਗਿਆ, ਸੌਫਟ ਸਕਿੱਲ ਦੀਆਂ ਕਲਾਸਾਂ ਹੋ ਗਈਆਂ ਐਂਡ ਕੰਪਿਊਟਰ the diploma ਜੋ ਚੀਜ਼ ਸਿਖਾਈ ਜਾਂਦੀ ਹੈ ਡਿਪਲੋਮੇ ਦੇ ਵਿੱਚ, ਉਹ ਚੀਜ਼ਾਂ ਵੀ ਸਿਖਾਈਆਂ ਜਾਂਦੀਆਂ। A to Z ਸਾਰਾ ਕੁਛ ਬਿਲਕੁਲ ਫ੍ਰੀ ਹੈ। ਇਸ ਕੋਰਸ ਦੀ ਕੋਈ ਵੀ ਫੀਸ ਨਹੀਂ ਲਈ ਜਾਂਦੀ ਬੱਚੇ ਤੋਂ ਅਤੇ ਜਿਹੜਾ ਵਰਤੋਂ ਵਿੱਚ ਆਉਣ ਵਾਲਾ ਸਮਾਨ ਹੈ ਜਾਂ ਉਸ ਨੂੰ ਸਿੱਖਣ ਵਿੱਚ ਜਿਹੜਾ ਵੀ ਸਮਾਨ ਦੀ ਜ਼ਰੂਰਤ ਪੈਂਦੀ ਹੈ, ਉਹ ਸਾਰੇ ਸਮਾਨ ਸੈਂਟਰ ਵੱਲੋਂ ਦਿੱਤਾ ਜਾਊਗਾ। ਬੱਚਾ ਘਰੋਂ ਕੋਈ ਵੀ ਚੀਜ਼ ਨਹੀਂ ਲੈ ਕੇ ਆਊਗਾ ਅਤੇ ਬੱਚੇ ਨੂੰ ਇੱਥੇ ਰਹਿਣ ਵਾਸਤੇ ਹੋਸਟਲ ਦਾ ਖਾਸ ਪ੍ਰਬੰਧ ਕੀਤਾ ਹੋਇਆ। ਹੋਸਟਲ ਵਿੱਚ AC ਵਗੈਰਾ ਲੱਗੇ ਹੋਏ ਹਨ, ਬੈੱਡ ਵਗੈਰਾ ਦਿੱਤੇ ਜਾਣਗੇ ਬੱਚਿਆਂ ਨੂੰ ਅਤੇ ਪੱਖੇ ਵਗੈਰਾ ਦੀ ਵੀ ਸਾਰੀ ਸਹੂਲਤ ਹੈਗੀ ਆ। ਐਂਡ ਬੱਚਿਆਂ ਨੂੰ ਤਿੰਨ ਟਾਈਮ ਦਾ ਜਿਹੜਾ ਖਾਣਾ ਦਿੱਤਾ ਜਾਣਾ, ਉਹ ਵੀ ਬਿਲਕੁਲ ਫ੍ਰੀ ਦਿੱਤਾ ਜਾਣਾ। ਸਵੇਰ ਬ੍ਰੇਕਫਾਸਟ, ਦੁਪਹਿਰੇ ਲੰਚ ਐਂਡ ਸ਼ਾਮ ਨੂੰ ਡਿਨਰ, ਉਹ ਵੀ ਬਿਲਕੁਲ ਸਾਰਾ ਫ੍ਰੀ ਦਿੱਤਾ ਜਾਊਗਾ ਐਂਡ ਇਸ ਦੀ ਵੀ ਕੋਈ ਫੀਸ ਨਹੀਂ ਲਈ ਜਾਵੇਗੀ ਬੱਚੇ ਤੋਂ। ਜੋ ਵੀ ਲੜਕੀਆਂ ਚਾਹਵਾਨ ਹੋਣ ਇਹ ਕੋਰਸ ਕਰਨ ਦਾ, ਤਾਂ ਉਹ ਸਾਡੇ ਨਿਹਾਲ ਸਿੰਘ ਵਾਲਾ ਸੈਂਟਰ ਵਿੱਚ ਆ ਕੇ ਵਿਜ਼ਿਟ ਕਰ ਸਕਦੇ ਹਨ ਐਂਡ ਇਹ ਜਾਣਕਾਰੀ ਸਾਡੇ ਸਟਾਫ ਮੈਂਬਰਾਂ ਤੋਂ ਜਾਂ ਸਾਡੇ ਕੋਲੋਂ ਆ ਕੇ ਲੈ ਸਕਦੇ ਹਨ। ਧੰਨਵਾਦ।
ਇੱਕ ਵਾਰ ਸਾਡਾ ਪਤਾ ਨੋਟ ਕਰ ਲਓ: ਸਿਟੀ ਨਿਹਾਲ ਸਿੰਘ ਵਾਲਾ, ਨੇੜੇ ਬੱਸ ਸਟੈਂਡ, SBI bank ਦੇ ਬਿਲਕੁਲ ਆਪੋਜ਼ਿਟ ਹੈ ਆਈਟੈਕ ਐਜੂਕੇਸ਼ਨ ਸੈਂਟਰ।